ਕੌਣ ਆ ਗਿਆ?
ਲੱਕੀ ਭਾ। ਉਹ ਕਿੱਦਾਂ ਲੱਕੀ ਵੀਰੇ?
ਹਾਂ, ਵਧੀਆ, ਕੀ ਹਾਲ ਨੇ?
ਠੀਕ ਠਾਕ ਜੇ?
ਠੀਕ ਠਾਕ।
ਵਾਹ, ਵਧੀਆ ਵਧੀਆ। ਕੀ ਕਰਨ ਡਏ ਸੀਗੇ?
ਹੋਰ ਕੁਛ ਨਹੀਂ ਕਰਨਾ ਕੀ, ਆ ਜਾ ਅੰਦਰ।
ਨਾ ਨਾ, ਅੰਦਰ ਕੀ ਆਉਣਾ ਵਾ।
ਹਾਂ ਹਾਂ,
ਉਹ ਪਿੰਡ 'ਚ ਖਬਰ ਉੱਡੀ, ਲੱਗਾ ਪਤਾ?
ਕੀ ਗੱਲ ਹੋ ਗਈ?
ਉਹ ਏਜੰਟ ਨਹੀਂ ਸੀ ਸਾਇਰਸ?
ਹਾਂ।
ਉਹ ਤੇ ਹੋ ਗਿਆ ਜੇ ਪਰਚਾ, ਜਾਅਲੀ ਵੀਜ਼ੇ ਲਾਉਣ ਡਿਆ ਸੀਗਾ ਅਗਲਾ।
ਅੱਛਾ।
ਤੇ ਉਹ ਤੇ ਪੁਲਿਸ ਉਹਦੇ ਆਈ ਆ ਦਫ਼ਤਰ 'ਚ, ਤੇ ਉਹ ਨਿਕਲ ਗਿਆ ਟਿੰਡ ਪੁਣੀ ਚੁੱਕ ਕੇ।
ਯਾਰ ਮੈਨੂੰ ਤਾਂ ਕੋਈ ਗੱਲ ਦਾ ਪਤਾ ਨਹੀਂ ਆ।
ਸਾਰੇ ਸਾਰੇ ਪਿੰਡ 'ਚ ਪਤਾ, ਅੱਗ ਵਾਂਗੂ ਫੈਲਣ ਡਈ ਆ ਗੱਲ।
ਯਾਰ ਤੂੰ ਚੰਗੇ ਵੇਲੇ ਦੱਸਤਾ ਈ ਓ।
ਉਹ ਤੇ ਮੈਨੂੰ ਆਪ ਸਵੇਰੇ ਪਤਾ ਲੱਗਾ। ਉਹ ਤੇ ਸਾਡੇ ਪਿੰਡ ਵੀ ਉਹ ਮੁੰਡਾ ਲਾ ਕੇ ਬੈਠਾ ਹੈਗਾ, ਤੇ ਉਹ ਕਹਿੰਦਾ ਕਿ ਯਾਰ ਮੇਰੇ ਪੈਸੇ ਮਰ ਗਏ ਸਾਰੇ। ਕਿਤੇ ਤੁਸੀਂ ਤੇ ਨੀ ਲਾਏ ਪੈਸੇ?
ਪੈਸੇ ਪੈਸੇ ਤੈਨੂੰ ਕੀ ਦੱਸਾਂ ਭਰਾ, ਸਾਡਾ ਵੀ 5 ਲੱਖ ਰੁਪਇਆ ਫਸਿਆ ਪਿਆ।
ਹੂੰ। ਲੈ ਕਰ ਲੋ ਗੱਲ, ਤੁਸੀਂ ਪੁੱਛ ਲੈਂਦੇ ਇੱਕ ਵਾਰੀ ਏਜੰਟ ਬਾਰੇ।
ਯਾਰ ਮੈਨੂੰ ਪਤਾ ਨਹੀਂ ਨਾ ਵੀ ਆਹ ਕੰਮ ਵੀ ਹੋਣਾ।
ਉਹ ਤੇ ਹੁਣ ਨਿਕਲ ਗਿਆ, ਹੁਣ ਪੁਲਿਸ ਆਈ ਆ ਉਹਦੇ ਦਫ਼ਤਰ ਅੱਗੇ।
ਸਾਡਾ ਤਾਂ ਉਹਨੇ ਪਾਸਪੋਰਟ ਵੀ ਲੈ ਕੇ ਰੱਖਿਆ ਉਹਦੇ। ਸਾਨੂੰ ਉਹਨੇ ਵੀਜ਼ਾ ਵੀ ਦੇ ਦਿੱਤਾ ਹੈ।
ਹੁਣ ਪਾਸ ਉਹ ਤੇ ਜਾਅਲੀ ਸੀ ਫਿਰ, ਸਾਰਾ ਕੁਝ ਫੇਕ ਜੇ। ਹੁਣ ਤਾਂ ਪਾਸਪੋਰਟ ਹੀ ਤੁਹਾਡਾ ਗਿਆ ਜੇ।
ਯਾਰ ਉਹ ਤਾਂ ਕੰਮ ਹੀ ਬੜਾ ਖਰਾਬ ਹੋ ਗਿਆ। ਚਲ ਕੋਈ ਨਹੀਂ, ਮੈਂ ਕਰਦਾ ਫੋਨ, ਮੈਂ ਵੇਖਦਾ ਵਾਂ।
ਚਲੋ ਕੋਈ ਨਾ, ਮੈਂ ਤੁਹਾਨੂੰ ਦੱਸਦਾ ਕਰੀ।
ਚੱਲ ਚੰਗਾ, ਮਿਹਰਬਾਨੀ, ਤੂੰ ਮੈਨੂੰ ਦੱਸਤਾ ਚੰਗੀ ਵੇਲੇ।
ਹਾਂ ਹਾਂ, ਕੋਈ ਨਾ ਕੋਈ ਨਾ।
ਉਹਦੇ ਗੱਲ ਤੇ ਮੈਨੂੰ ਦੱਸ ਗਿਆ, ਪਰ ਮੈਨੂੰ ਯਕੀਨ ਜਿਹਾ ਨਹੀਂ ਹੋਣ ਡਿਆ। ਇੱਕ ਵਾਰੀ ਫੋਨ ਲਾ ਕੇ ਵੇਖਾਂ ਭਲਾ, ਜੇ ਤੇ ਨੰਬਰ ਬੰਦ ਹੋਇਆ।
The Idea mobile you are trying to reach is currently switched off. Please try.
Number ਤੇ ਬੰਦ ਆਉਣ ਡਿਆ।
ਜਿਸ ਨੰਬਰ ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਉਹ ਇਸ ਵੇਲੇ ਸਵਿਚਡ ਆਫ ਹੈ। ਕਿਰਪਾ ਕਰਕੇ ਕੁਝ
ਤੇਰੀ ਭਲੀ ਹੋ ਜੇ। ਇੱਕ ਲੈਟਰ ਜੀ ਵੀ ਆਈ ਸੀ 2 ਦਿਨ ਪਹਿਲਾਂ, ਉਹ ਵੀ ਵੇਖਾਂ ਕਿਹੜੀ, ਮੈਂ ਤੇ ਪੜ੍ਹੀ ਵੀ ਨਹੀਂ ਸਗੋਂ। ਉਹ ਤੁਹਾਡਾ ਭਲਾ ਹੋ ਜੇ, ਇਹ ਤੇ ਐਮਬੈਸੀ ਤੋਂ ਆਈ ਸੀ ਤੇ ਤੁਹਾਡੀ ਤੇ ਕੋਈ ਐਪਲੀਕੇਸ਼ਨ ਪ੍ਰੋਸੈਸ ਵਿੱਚ ਨਹੀਂ, ਪਾਸਪੋਰਟ ਕਦੋਂ ਬਾਅਦ ਸਬਮਿਟ ਕਰਵਾਤਾ? ਪਾਸਪੋਰਟ ਕਿਉਂ ਭੇਜਿਆ ਐਮਬੈਸੀ 'ਚ? ਸਾਡੇ ਨਾਲ ਠੱਗੀ ਹੋ ਗਈ ਆ। ਲੋਕਾਂ ਨੇ ਤੇ ਟੀਚਰਾਂ ਕਰਕੇ ਮਾਰ ਦੇਣਾ ਮੈਨੂੰ ਤੇ। ਜਾਅਲੀ ਵੀਜ਼ਾ, ਮੈਂ ਆਪਣੇ ਆਪ ਨੂੰ ਖਰਾਬ ਕਰ ਲੈਣਾ। ਉਹ ਹੀ ਜਾਂਦੇ ਠੱਗੀ ਮਰਾ ਕੇ। ਪੈਲੀ ਵਿਕਣੀ ਹੁਣ ਪੈਲੀ, ਕਰ ਲਓ ਪੁੱਤ ਤਿਆਰੀ। ਪਾਸਪੋਰਟ ਕਿਉਂ ਭੇਜਿਆ ਐਮਬੈਸੀ 'ਚ? ਤੁਹਾਡੇ ਨਾਲ ਠੱਗੀ ਹੋ ਗਈ ਆ। ਫਰੋਡ ਵੀਜ਼ਾ, ਜਾਅਲੀ ਵੀਜ਼ਾ। ਉਹ ਹੀ ਜਾਂਦੇ ਠੱਗੀ ਮਰਾ ਕੇ। ਪੈਲੀ ਵਿਕਣੀ ਹੁਣ ਪੈਲੀ।
ਬੰਬੀ ਤੇ ਜਾਂਦੇ ਤੇ ਬੰਬੀ ਤੇ ਬਹਿ ਜਾਂਦੇ ਆ। ਬੰਦਾ ਘਰ ਨੂੰ ਆ ਜੇ, ਪਤਾ ਨਹੀਂ ਉੱਥੇ ਕੀ ਕਰਦੇ ਰਹਿੰਦੇ ਆ।
ਪਰੇ ਉਹ ਆਪ ਧੁੱਪ ਸੇਕੀ ਜਾਣ ਡਈ ਆਂ।
ਤੁਹਾਨੂੰ ਕਿਹੜਾ ਮਨਾ ਕੀਤਾ ਸੀਗਾ? ਤੁਸੀਂ ਜਾ ਕੇ ਤੇ ਬੰਬੀ ਤੇ ਬਹਿ ਜਾ ਕਰੋ। ਹਾਂ।
ਤੂੰ ਬੜੀ ਕੱਲੀ ਜਿਹੀ ਹੋ ਕੇ ਬੈਠੀ, ਕੀ ਗੱਲ ਵਾ, ਸੁੱਖ ਵਾ?
ਸੌਖੀ ਆ।
ਹੈਂ?
ਮੈਨੂੰ ਤੇ ਟੈਨਸ਼ਨ ਲੱਗੀ ਰਹਿੰਦੀ ਆ।
ਕਾਹਦੀ ਟੈਨਸ਼ਨ ਤੈਨੂੰ ਹੈਗੀ ਆ?
ਹੁਣ ਵੇਖਾਂ, ਪਰਮ ਵਿਚਾਰਾ ਕੱਲਾ ਹੀ ਆ ਉੱਥੇ ਕਮਾਉਣ ਵਾਲਾ, ਹੈਂ?
ਆਹੋ।
ਤੇ ਉਹਦਾ ਵੀ ਸੁੱਖ ਨਾਲ ਮੁੰਡਾ ਵੱਡਾ ਹੋਣ ਡਿਆ ਤੇ ਖਰਚੇ ਤੁਹਾਨੂੰ ਪਤਾ ਘਰ ਦੇ ਵੱਧ ਗਏ ਆ। ਤੇ ਆ ਜਿਹੜਾ ਨਿੱਕਾ ਵਾ, ਚੁੱਪ ਕਰਕੇ ਅੰਦਰ ਵੜ ਕੇ ਤੇ ਬਹਿ ਰਹਿੰਦਾ ਵਾ, ਇਹਨੂੰ ਨੀ ਪਤਾ ਮੈਂ ਕਿਸੇ ਕੰਮ ਨੂੰ ਹੱਥ ਪਾਵਾਂ।
ਉਹ ਚੱਲ ਕੋਈ ਗੱਲ ਨਹੀਂ, ਜਿਸ ਤਰ੍ਹਾਂ ਪਰਮ ਚੱਲ ਗਿਆ ਨਾ, ਕਿਤੇ ਨਾ ਕਿਤੇ ਮਹਾਰਾਜ ਨੇ ਇਹਦੀ ਵੀ ਗੱਲ ਬਣਾ ਦੇਣੀ, ਐਵੇਂ ਕਾਹਲੇ ਨਹੀਂ ਪਈਦਾ ਹੁੰਦਾ, ਕੋਈ ਗੱਲ ਨਹੀਂ ਗੀ। ਨਿਆਣੇ ਸਿਆਣੇ ਆ, ਕੋਈ ਗੱਲ ਨਹੀਂ, 2 ਸਾਲ ਫਿਰ ਲੈਣ ਦੇ ਜੇ।
ਅੱਛਾ, ਫਿਰ ਲੈਂਦੇ ਇੱਥੇ। ਖਰਚੇ ਪਤਾ ਕਿੱਦਾਂ ਵਧੇ ਆ ਹੁਣ? ਕਿੱਥੋਂ ਕਰਨੇ ਇੰਨੇ ਖਰਚੇ? ਉਹਨੂੰ ਕੱਲੇ ਨੂੰ ਸਹਾਨ ਵਾ? ਉਹ ਕਮਾ ਕਮਾ ਘੱਲੀ ਜਾਵੇ ਤੇ ਇਹ ਬਹਿ ਕੇ ਆਰਾਮ ਨਾਲ ਖਾਈ ਜਾਣ।
ਜੀਵਨ, ਨਿਆਣੇ ਵੀ ਸਿਆਣੇ ਆ, 4 ਕਿੱਲੇ ਤੇ ਕੋਲ ਪੈਲੀ ਦੇ ਆ, ਪਤਾ ਵੀ ਕੱਲ ਨੂੰ ਦੋ ਦੋ ਹੀ ਆਉਣੇ ਆ, ਹੈਂ, ਆਪੇ ਕਰ ਲੈਣਾ ਸਭ ਕੁਝ ਇਹਨਾਂ ਨੇ।
ਆਪੇ ਨੀਗਾ ਕਰ ਲੈਣਾ, ਇਹਦੇ ਕੰਨਾਂ ਚੋਂ ਕੱਢਣਾ ਪੈਣਾ ਵਾ ਵੀ ਆਪਣਾ ਕੋਈ ਹੀਲਾ ਵਸੀਲਾ ਕਰ ਲਾ, ਉਹਨੇ ਠੇਕਾ ਨਹੀਂ ਲਿਆ ਤੇਰਾ ਸਾਰੀ ਉਮਰ ਦਾ, ਠੀਕ ਆ ਨਾ? ਜਿੰਨਾ ਚਿਰ ਆਪਾਂ ਨਾ ਉਹਨੂੰ ਮੱਤ ਦਿੱਤੀ, ਓਨਾ ਚਿਰ ਮੱਤ ਨੀ ਗੀ ਆਉਣੀ। ਚੁੱਪ ਕਰਕੇ ਮਜ਼ੇ ਨਾਲ ਰੋਟੀ ਪਾਣੀ ਮਿਲਣ ਡਿਆ ਵਾ, ਖਾ ਕੇ ਦੋਵੇਂ ਜੀ ਅੰਦਰ ਪਏ ਰਹਿੰਦੇ ਆ।
ਮੈਨੂੰ ਇਹ ਆ ਵੀ ਕਿਤੇ ਇਹ ਨਾ ਸੋਚਣ ਕਿ ਹਰੇ ਪਰਮ ਨੇ ਕਿਹਾ ਉਹਨਾਂ ਨੂੰ।
ਪਰਮ ਨੇ ਕਿਉਂ ਕਹਿਣਾ ਵਿਚਾਰੇ ਨੇ, ਉਹ ਤੇ ਵਿਚਾਰਾ ਕੁੰਦਾ ਹੀ ਨਹੀਂਗਾ।
ਹੈਂ,
ਇਹ ਤੇ ਮੈਨੂੰ ਸੋਚਾਂ ਆਉਂਦੀਆਂ ਵਾ ਨਾ ਵੀ ਕਿੰਨਾ ਕੁ ਚਿਰ ਉਹਨੇ ਚੁੱਕਣਾ ਬਹੁਤ ਸਾਰੇ ਘਰ ਦਾ। ਇਹਨਾਂ ਨੂੰ ਥੋੜੀ ਬਹੁਤੀ ਸ਼ਰਮ ਕਰਨੀ ਚਾਹੀਦੀ ਹੈ।
ਦੱਸਾਂ ਕੀ ਗੱਲ ਵਾ, ਫਿਰ ਤੂੰ ਆਪ ਹੀ ਗੱਲ ਕਰਕੇ ਵੇਖ ਲਈ, ਫਿਰ ਰਮਨ ਨੇ ਵੀ ਕਹਿਣਾ ਵਾ ਕਿ ਡੈਡੀ ਹੁਣ ਆਹ ਗੱਲਾਂ ਕਰਨ ਲੱਗ ਪਏ ਆ, ਹੈਂ। ਤੇ ਤੇਰੀ ਗੱਲ ਤੇਰੇ ਪੁੱਤ ਨੇ ਵੀ ਝੱਲ ਜਾਣੀ, ਤੇ ਮੈਂ ਕੀਤੀ ਨਾ ਤੇ ਉਹਨੇ ਮੇਰੇ ਵੀ ਕਹਿਣਾ ਵੀ ਤੂੰ ਡੈਡੀ ਗੱਲ ਹੀ ਕਹਿਣਾ, ਜੇ ਪਰਮ ਨੇ ਤੇ ਮੈਨੂੰ ਕਿਹਾ ਗੱਲ ਹੀ ਕੋਈ ਨਹੀਂ।
ਪਰਮ ਵਿਚਾਰਾ ਕੀ ਆਖੇ ਇਹਨਾਂ ਨੂੰ, ਇਹ ਤੇ ਆਪਣੇ ਆਪ ਸ਼ਰਮ ਚਾਹੀਦੀ ਹੈ ਨਾ ਵੀ ਹੁਣ ਅਸੀਂ ਵੀ ਹੱਥੀਂ ਕੁਛ ਕਰ ਲਈਏ ਤੇ ਆਪਣੀ ਜ਼ਿੰਮੇਵਾਰੀ ਚੁੱਕੀਏ ਹੁਣ।
ਚੱਲ ਕੋਈ ਗੱਲ ਨਹੀਂ, ਮਾੜੀ ਮੋਟੀ ਦੁਕਾਨ ਦਕੂਨ ਤੇ ਕਿਤੇ ਅੱਡੇ ਤੇ ਵੇਖ ਲੈਣ ਤੇ ਆਪਣਾ ਕਾਰੋਬਾਰ ਚਲਾ ਲੈਣ ਥੋੜਾ ਬਹੁਤਾ।
ਕਰਨ ਤੇ ਸਹੀ।
ਪੜ੍ਹੀ ਲਿਖੀ ਤੇ ਹੈਗੀ ਆ।
ਨਹੀਂ, ਕੁਛ ਨਾ ਕੁਛ ਤੇ ਕਰਨ।
ਆਹੋ, ਆਹ ਲੋਕੀ ਟਿਊਸ਼ਨ ਟਿਊਸ਼ਨ ਪੜ੍ਹਾਉਂਦੇ ਹੀ ਆ।
ਆਹੋ, ਇਹ ਥੋੜੀ ਗੱਲ ਆ ਵੀ ਸੱਸ ਨੇ ਪਕਾਤੀਆਂ ਤੇ ਨਹੁੰਆਂ ਖਾ ਲਈਆਂ ਤੇ ਅੰਦਰ ਵੜ ਕੇ ਬੈਠੇ ਰਹੇ ਆਰਾਮ ਦੇ ਨਾਲ। ਮੈਨੂੰ ਨੀ ਇਹ ਕੰਮ ਪਸੰਦ ਹੈਗੇ।
ਉਹ ਚੱਲ ਕੋਈ ਗੱਲ ਨਹੀਂ, ਤੂੰ ਨਾ ਹੌਲੀ ਜਿਹੀ ਨਾਲ ਗੱਲ ਕਰਕੇ ਵੇਖੀ ਵੀ ਕੀ ਕਹਿੰਦੇ ਆ, ਤੇ ਜੇ ਤੇਰੇ ਵੱਸੋਂ ਗੱਲ ਬਾਹਰ ਹੋ ਜੂਗੀ ਨਾ ਤੇ ਫਿਰ ਮੈਂ ਦੋਵਾਂ ਜਣਿਆਂ ਨੂੰ ਮੈਂ ਸਮਝਾਉਂਗਾ। ਹੈਂ, ਠੀਕ ਆ?
ਚੱਲ ਕੋਈ ਨੀ, ਵੇਖੀ ਜਾਂਦੀ ਆ ਹੁਣ ਫਿਰ। ਆਹੋ,
ਆਹੋ, ਐਵੇਂ ਨਾ ਕਾਹਲੀ ਪਿਆ ਕਰ। ਜਾ ਜਾ ਉੱਠ ਤੇ ਘੁੱਟ ਚਾਹ ਬਣਾ।
ਕਾਹਲੀ ਕਿੱਦਾਂ ਨਾ ਪਾਵਾਂ ਮੈਂ? ਆਪਣੀਆਂ ਨਹੁੰਆਂ ਨੂੰ ਮਾਰੋ ਆਵਾਜ਼ ਅੰਦਰੋਂ।
ਹੈਂ, ਉਹ ਚਲੋ ਕਿਤੇ ਕੰਮੀਂ ਲੱਗੀਆਂ ਹੋਣੀਆਂ ਵਾ।
ਬੜੇ ਕੰਮੀਂ ਲੱਗੀਆਂ ਵਾ, ਅੰਦਰ ਵੜੀਆਂ ਤਾਂ ਫੋਨਾਂ ਤੇ ਲੱਗੀਆਂ ਈ।
ਹੈਂ, ਚੱਲ ਕੋਈ ਗੱਲ ਨੀ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀ ਹੁੰਦੀਆਂ। ਘਰ ਵਸਾਈ ਦੇ ਹੁੰਦੇ ਆ, ਘਰ ਪੁੱਟਣ ਵਾਲੀਆਂ ਗੱਲਾਂ ਨਹੀਂ ਕਰੀਦੀ ਹੁੰਦੀਆਂ। ਕੋਈ ਗੱਲ ਨੀ।
ਚੰਗਾ, ਬਣਾ ਦਿੰਦੀ ਆ ਚਾਹ ਤੁਹਾਨੂੰ, ਮੈਨੂੰ ਹੀ ਕਿਹਾ ਕਰੋ।
ਆਹੋ, ਜਦੋਂ ਤੂੰ ਵੀ ਮੋਬਾਈਲ ਫੜਿਆ ਹੁੰਦਾ ਵਾ, ਤੂੰ ਵੀ ਕਿਹੜਾ ਕੋਈ ਵੇਹਲੇ ਸਿਰ ਪੁੱਟ ਕੇ, ਹੈ?
ਤੇ ਕੀ
ਸਾਰੀ ਦੁਨੀਆ ਦਾ ਹਾਲ ਇਹੋ ਹੋ ਗਿਆ ਵਾ, ਸਾਡੇ ਘਰ ਹੀ ਨਹੀਂ ਕੰਮ ਇਹੋ ਜਿਹਾ।
ਨਹੀਂ, ਮੇਰੀ ਗੱਲ ਸੁਣੋ, ਫਟਾਫਟ ਬੋਲੀ ਜਾਂਦੇ ਜੇ। ਕੀ ਗੱਲ, ਮੈਂ ਠੇਕਾ ਲਿਆ ਸਾਰੇ ਘਰ ਦਾ ਵੀ ਮੈਂ ਸਾਰਾ ਦਿਨ ਕੰਮ 'ਚ ਸਿਰ ਦੇ ਛੜਿਆ ਕਰਾਂ? ਮੇਰਾ ਵੀ ਜੀ ਕਰਦਾ ਫੋਨ ਵੇਖਣ ਨੂੰ।
ਚੱਲ ਕੋਈ ਗੱਲ ਨੀ। ਉਹ ਚੱਲ ਕੋਈ ਗੱਲ ਨੀ, ਜਾ ਚਾਹ ਬਣਾ ਕੇ ਤੇ ਮੁੜ ਕੇ ਵੇਂਹਦੀ ਰਹੀਂ। ਜਾ ਉੱਠ।
ਵੇਂਹਦੀ ਰਹੀ ਮੁੜ ਕੇ, ਗੱਲਾਂ ਵੀ ਕਰ ਲੈਣੀਆਂ ਤੇ ਚੰਗੇ ਬਣ ਜਾਣਾ ਮੁੜ ਕੇ।
ਗੱਲ ਤੇ ਜੀਵਨ ਦੀ ਵੀ ਸਹੀ ਆ, ਹੈ ਕੁਛ ਨਾ ਕੁਛ ਤੇ ਕਰਨਾ ਚਾਹੀਦਾ ਵਾ। ਮੁੰਡਾ ਚਲੋ ਬਾਹਰ ਅੰਦਰ ਰਹਿੰਦਾ ਵਾ, ਪਰ ਇੰਨਾ ਬੋਝ ਥੋੜਾ ਉੱਤੇ ਪਾਉਣਾ ਵਾ, ਹੈ ਸਾਰੇ ਜੀ ਤੇ ਖਾਣ ਵਾਲੇ ਆ। ਚੱਲ ਕੋਈ ਨੀ, ਕਿਹਾ ਤੇ ਹੈਗਾ ਵਾ ਇਹਨੂੰ, ਆਪੇ ਗੱਲ ਕਰਕੇ ਕੋਈ ਨਾ ਕੋਈ ਦੱਸੂਗੀ।
ਜਿੰਦਰ।
ਹਾਂ ਬੀਜੀ।
ਇਹਨੂੰ ਜੀਵਨ ਨੂੰ ਥੋੜਾ ਜਿਹਾ ਸਮਝਾ ਕੇ, ਉਹ ਪਤਾ ਕੀ ਗੱਲ ਵਾ, ਕੁੜੀਆਂ ਦੇ ਦੁਆਲੇ ਹੋਈ ਰਹਿੰਦੀ ਆ, ਤੁਸੀਂ ਆਹ ਨੀ ਕਰਦੀਆਂ, ਤੁਸੀਂ ਉਹ ਨੀ ਕਰਦੀਆਂ, ਕੰਮ ਨੀ ਕਰਦੀਆਂ। ਦੱਸ ਕਰਦੀਆਂ, ਜਿੰਨੇ ਜੋਗੀਆਂ ਹੈਗੀਆਂ ਕਰਦੀਆਂ ਹੀ ਆ। ਤੇ ਇਹ ਆਪ ਕਿਹੜੀ ਮਾੜੀ ਲਿੱਸੀ ਆ, ਅਜੇ ਸੁੱਖ ਨਾਲ ਜਵਾਨ ਜਹਾਨ ਆ, ਜੇ ਆਪ ਵੀ ਕਰ ਲੇਗੀ ਤੇ ਫਿਰ ਕੀ ਹੋਣਾ ਵਾ, ਹੈਂ?
ਉਹ ਮੈਂ ਤੇ ਬੀਬੀ ਇਹਨੂੰ ਕਿਹਾ ਸੀ, ਉਹ ਮੈਂ ਕਿਹਾ ਗੱਲ ਸੁਣ, ਅੱਗੇ ਵੀ ਤੂੰ ਹੀ ਕਰਦੀ ਰਹੀ ਆ, ਹੈਂ, ਤੇ ਪਹਿਲੋਂ ਸਾਡੀ ਮਾਂ ਕਰਦੀ ਰਹੀ ਆ, ਤੇ ਗੱਲ ਤੇ ਕੱਖ ਨਹੀਂ, ਕੰਮ ਤੇ ਉਹ ਇੱਕ ਦੋ ਜੀ ਵਧੀਆ, ਗੱਲ ਕੋਈ ਵੀ ਨੀ ਗੀ, ਹੈਂ।
ਆਹ
ਤੇ ਪਰ ਜਦੋਂ ਮੈਂ ਕਈ ਵਾਰੀ ਆਖਿਆ, ਮੈਂ ਕਿਹਾ ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ, ਮੈਂ ਕਿਹਾ ਵੀ ਜੇ ਕੋਈ ਕਰਦਾ ਤਾਂ ਵੀ ਠੀਕ ਆ, ਨਹੀਂ ਤੇ ਨਹੀਂ ਸਹੀ। ਹੁਣ ਫਿਰ ਕੀ ਕਰਨਾ, ਫਿਰ ਕਿਤੇ ਗੱਲ ਥੋੜਾ ਪੈਣਾ ਵਾ।
ਨਹੀਂ, ਹੁਣ ਲੜਾਈ ਥੋੜੀ ਕਰਨੀ ਆ।
ਉਹ ਤੇ ਗੱਲ ਵਾ। ਉਹ ਚਲੋ ਵੀ ਇੰਨਾ ਚੰਗਾ ਵੀ ਉਹ ਵੀ ਲੱਗੀਆਂ ਰਹਿੰਦੀਆਂ, ਇਹਦੀ ਗੱਲ ਦਾ ਗੁੱਸਾ ਨਹੀਂ ਕਰਦੀਆਂ, ਠੀਕ ਆ, ਨਹੀਂ ਤਾਂ ਲੋਕਾਂ ਦੇ ਘਰਾਂ 'ਚ ਤੇ ਕਪੱਤ ਹੀ ਨਹੀਂ ਮੁੱਕਦਾ।
ਉਹਨਾਂ ਨੇ ਪਾ ਲਿਆ ਭੇਤ ਓਦਾਂ ਇਹਦਾ।
ਆਹੋ।
ਪਰ ਫੇਰ ਵੀ ਮੈਂ ਨਹੀਂ ਵੀ ਚਲੋ ਨਹੀਂ ਏਦਾਂ ਕਰਨੀ ਚਾਹੀਦੀ, ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਆਹੋ, ਹਿਸਾਬ ਹਿਸਾਬ ਨਾਲ ਚਲੋ ਬੰਦਾ ਗੱਲ ਕਰ ਲੇ ਤੇ ਫੇਰ ਧੀ ਪੁੱਤ ਆਪੇ ਉਹਨੂੰ ਚੰਗੀ ਵੀ ਲੱਗਦੀ ਆ।
ਹਾਂਜੀ ਹਾਂਜੀ ਹਾਂਜੀ। ਉਹ ਆਹੋ, ਉਹ ਤੇ ਗੱਲ ਵਾ।
ਆਹੋ।
ਉਹ ਬੀਬੀ ਆ ਲੋਕਾਂ ਦਾ ਵੇਖੀਦਾ ਹੀ ਆ ਨਾ, ਤੇ ਲੋਕਾਂ ਦਾ ਮਾੜਾ ਹਾਲ ਤੇ ਬੁਰੇ ਬਾਂਕੇ ਦਿਹਾੜੇ ਆ, ਠੀਕ ਨੀ?
ਆਹੋ। ਆਹ,
ਕਿਸੇ ਨੂੰ ਬੋਲਣ ਦਾ ਨਹੀਂ ਪਤਾ, ਕਿਸੇ ਨੂੰ ਕੋਈ ਗੱਲ ਨਹੀਂ ਕਰਦਾ। ਇੰਨਾ ਚੰਗਾ ਵਾ ਵੀ ਮਾੜਾ ਮੋਟਾ ਜੇ ਇਹ ਵੀ ਨਾ ਨਾ ਕਵੇ ਤੇ ਉਹ ਵੀ ਫਿਰ ਅਗਲਾ ਧੀ ਪੁੱਤ ਵੀ ਕੱਖ ਨਹੀਂ ਕਰਦਾ।
ਚਲੋ ਥੋੜਾ ਬਹੁਤਾ ਕਹਿਣਾ ਵੀ ਪੈਂਦਾ ਵਾ, ਪਰ ਇਹ ਹੁਣ ਜੇ ਬਹੁਤਾ ਦੁਆਲੇ ਹੋਏ ਰਹੀਏ ਤੇ ਫੇਰ ਵੀ ਤੈਨੂੰ ਪਤਾ ਹੀ ਆ ਅੱਜ ਕੱਲ ਦਾ ਜ਼ਮਾਨਾ ਕਿਦਾਂ ਦਾ ਵਾ, ਵੀ ਜਾ ਅਸੀਂ ਨਹੀਂ ਕਰਦੀਆਂ, ਫਿਰ ਕਰ ਲੈ ਜੋ ਕਰਨਾ ਈ, ਫਿਰ ਕੀ ਕਰਨਾ।
ਆਹੋ। ਆਹੋ।
ਹੁਣ ਤੇ ਚਲੋ ਅਜੇ ਚੰਗੀਆਂ ਨੇ, ਫਿਰ ਵੀ ਜਰ ਲੈਂਦੀਆਂ ਗੱਲ ਨੂੰ।
ਉਹ ਚੱਲ ਵੀ ਇੰਨਾ ਚੰਗਾ ਵਾ ਵੀ ਹੈ ਦੋਵੇਂ ਚੰਗੀਆਂ ਵਾ, ਠੀਕ ਨੀ?
ਆਹੋ।
ਤੇ ਉਹਦੇ ਆਪਣੇ ਬਾਹਰ ਵਾਲੇ ਮੁੰਡੇ ਨੇ ਵੀ ਥੋੜਾ ਸਮਝਾ ਕੇ ਰੱਖਿਆ ਵਾ ਵੱਡੀ ਨੂੰ, ਉਹ ਵੀ ਬਿਲਕੁਲ ਬਹੁਤ ਚੰਗੀ ਉਹ ਵੀ, ਤੇ ਨਿੱਕੀ ਵੀ ਚਲੋ ਬੜਾ ਵਧੀਆ ਆਪਣਾ ਕੰਮ ਲੈ ਕੇ ਮਾੜਾ ਮੋਟਾ ਤੁਰਿਆ। ਹੁਣ ਕੀ ਕਰਨਾ ਫਿਰ? ਇਹ ਆ ਵੀ ਮੈਂ ਨਾ ਵੀ ਥੋੜਾ ਜਿਹਾ ਨਾ ਇਹਨਾਂ ਦਾ ਰਹਿੰਦਾ ਬੀਬੀ, ਚੱਲ ਕਿਤੇ ਮਾੜਾ ਮੋਟਾ ਇਹਨਾਂ ਨੂੰ ਕੰਮ ਧੰਦਾ ਮਿਲ ਜੇ ਨਾ, ਤੇ ਚੱਲ ਆਪਣਾ ਕਿਤੇ ਕਾਰੋਬਾਰ ਤੇ ਲੱਗ ਜਾਣ, ਤੇ ਇਹਦੀ ਖਿਜਾ ਖਜਾਈ ਜੀਵਨ ਦੀ ਮੁੱਕ ਜਾਣੀ ਆ।
ਨਿੱਕੀ। ਆਹ।
ਜਦੋਂ ਸਵੇਰ ਤਿਆਰ ਤੂਰ ਹੋ ਗਿਆ, ਆਪਣੇ ਕਾਰੋਬਾਰ ਤੇ ਚੱਲ ਕੇ ਤੇ ਚੱਲ ਆ ਮੁੜ ਕੇ ਡੀਕਿਆ ਕਰਨਾ, ਉਹਨੇ ਆਉਣਾ ਵਾ ਤੇ ਉਹਨੂੰ ਚਾਹ ਦੇਣੀ ਬਣਾ ਕੇ, ਉਹਨੂੰ ਆਹ ਰੋਟੀ ਦੇਣੀ ਬਣਾ ਕੇ।
ਆਹ। ਆਹੋ, ਫੇਰ ਉੱਥੇ ਕਿੰਨਾ ਕੁ ਆਪੋ ਆਪਣੇ ਪੁੱਤ ਸਾਰੀ ਉਮਰ ਕੰਮ ਹੀ ਕਰਨਾ ਵਾ, ਕੰਮ ਕੀਤੇ ਤੋਂ ਬਿਨਾਂ ਤਾਂ ਗੁਜ਼ਾਰਾ ਹੋਣਾ ਨਹੀਂ, ਤਾਂ ਚਲੋ ਕੋਈ ਗੱਲ ਨੀ ਗੀ, ਕਿਹੜੀ ਗੱਲ ਆ, ਕੰਮ ਹੀ ਕਰਨੇ ਨੇ ਸਾਰੀ ਉਮਰ।
ਬੀਬੀ ਅੱਜ ਤੇ ਇਕੱਠੇ ਆ, ਕੱਲ ਨੂੰ ਕਦੇ ਅੱਡੋ ਅੱਡੀ ਵੀ ਇਹਨਾਂ ਨੇ ਹੋਣਾ ਵਾ।
ਆਹ।
ਮੈਂ ਤਾਂ ਕਹਿੰਦਾ ਵੀ ਸੱਚੇ ਪਾਤਸ਼ਾਹ ਜੀ ਤਾਂ ਹੁਣ ਦਿਨ ਲੰਘਣ ਦੇ ਤਾਂ ਲੰਘੀ ਜਾਣਗੇ, ਤੇ ਆਉਣ ਵਾਲੇ ਸਮੇਂ ਦਾ ਪਤਾ ਕੋਈ ਨਹੀਂ ਆ ਵੀ ਚੱਲ ਆਪਣੀ ਰੋਟੀ ਖਾਂਦੇ ਹੋਣਗੇ ਤੇ ਫਿਕਰ ਤਾਂ ਨਾ ਹੋਊ ਮੈਨੂੰ। ਮੈਨੂੰ ਤਾਂ ਨਾ ਤੋੜ ਤੋੜ ਖਾਣਗੇ।
ਤੇਰੀ ਗੱਲ ਤੇ ਪੁੱਤ ਮੈਂ ਮੰਨਨੀ ਆ ਵੀ ਗੱਲ ਠੀਕ ਵਾ ਤੇਰੀ, ਇਹ ਵੀ ਗੱਲ ਠੀਕ ਆ, ਪਰ ਮੈਂ ਨਹੀਂ ਵੀ ਚਲੋ ਅਜੇ ਨਿਆਣ ਸਿਆਣ ਹੈਗੇ ਨੇ, ਆਪੇ ਇਹਨਾਂ ਨੂੰ ਆਪਣੇ ਸਿਰ ਪਈ ਨੂੰ ਕਰਨੇ ਪੈਣੇ ਨੇ ਸਾਰੇ, ਕੋਈ ਗੱਲ ਨੀ ਗੀ।
ਕੋਈ ਉਹ ਤੇ ਬੀਬੀ ਮੈਂ ਵੀ ਨਿਗਾ ਕੋਈ ਜ਼ਿਆਦਾ ਵੀ ਮੈਂ ਕਹਿਣਾ ਫਿਰ ਪਤਾ ਨੀ ਵੀ ਸਾਡੀ ਤੰਗੀ ਕਾਹਦੀ ਆ ਗਈ ਹੈ, ਹੈਂ।
ਆਹ।
ਤੇ ਮੈਂ ਫਿਰ ਚੱਲ ਕੋਈ ਗੱਲ ਨੀ ਗੀ, ਹੋਰ ਮਹੀਨੇ ਦੋ ਚਾਰ ਕਿਤੇ ਆਪਣਾ ਕਾਰੋਬਾਰ ਮਾੜਾ ਮੋਟਾ ਕਰ ਲੈਣਗੇ ਤੇ ਚੱਲ ਵਧੀਆ ਹੋ ਜਾਣਗੇ, ਠੀਕ ਨੀ?
ਕੋਈ ਨੀ, ਕਰ ਹੀ ਲੈਣਾ।
ਅੱਜ ਕੱਲ ਤੇ ਬੀਬੀ ਜਿੰਨੇ ਜੀ ਸਾਰੇ ਕਮਾਉਣ ਤੇ ਫੇਰ ਵਾਰਾ ਖਾਂਦੀ ਹੈ ਜਾ ਕੇ।
ਇਹ ਗੱਲ ਤੇ ਠੀਕ ਆ, ਹੁਣ ਅੱਜ ਕੱਲ ਮਹਿੰਗਾਈ ਦਾ ਸਮਾਂ ਵਾ।
ਅੱਜ
ਪਰ ਕੋਈ ਨੀ, ਆਪਣੇ ਸਿਰ ਪਈ ਨੂੰ ਆਪੇ ਕਰਨਾ ਹੀ ਆ ਪੁੱਤੇ ਨਾ।
ਹੈਗੇ 4-5 ਕਿੱਲੇ ਪੈਲੀ ਦੇ ਆ। ਤੇ ਚੱਲ ਮੁੰਡਾ ਸਾਡਾ ਬਾਹਰ ਰਹਿੰਦਾ, ਚੰਗਾ ਕੰਮ ਆ ਉਹਦਾ। ਠੀਕ ਨੀ? ਤੇ ਜੇ ਉਹ ਵੀ ਇੱਥੇ ਹੋਵੇ ਤੇ ਇੱਥੇ ਤੇ ਲੱਭੇ ਕੱਖ ਨਾ।
ਨਾ ਪੁੱਤ, ਫੇਰ ਕਿੱਥੇ ਗੱਲ।
ਅਜੇ ਮਾੜੀ ਮੋਟੀ ਘਰ ਦੀ ਮਾਲਕੀ ਉਹ ਕੱਢੀ ਜਾਂਦਾ ਵਾ।
ਕੱਢੀ ਜਾਂਦਾ ਵਾ, ਬਾਹਰੋਂ ਪੈਸੇ ਚਾਰ ਘਲਾਉਂਦਾ ਵਾ।
ਉਹੋ ਤੇ ਗੱਲ ਵਾ।
ਮਹਿਸੂਸ ਹੀ ਨਹੀਂ ਕਿਸੇ ਨੂੰ ਹੁੰਦਾ।
ਚਲੋ ਉਹਦਾ ਬੱਚਾ ਵੀ ਚੰਗੇ ਸਕੂਲ ਪੜ੍ਹਨ ਡਿਆ ਵਾ।
ਹਾਂ, ਨਹੀਂ ਚੰਗੀ ਗੱਲ ਵਾ, ਚਲੋ।
ਇਹ ਆ ਵੀ ਚਲੋ ਰਲ ਮਿਲ ਕੇ ਇਸ ਤਰ੍ਹਾਂ ਹੀ ਆ। ਮੈਂ ਵੀ ਇਹ ਗੱਲ ਕਹਿੰਦਾ ਵੀ ਇੱਕ ਤੇ ਨਾ ਸਾਰੇ ਟੱਬਰ ਬੋਝ ਬਣੀਏ, ਚੱਲ ਇਹ ਵੀ ਆਪਣਾ ਕਾਰੋਬਾਰ ਵੇਖੇ। ਚੱਲ ਮੈਂ ਮਾੜਾ ਮੋਟਾ ਕੋਈ ਪੈਲੀ ਦੇ ਬੰਨੇ ਫੇਰਾ ਫੂਰਾ ਮਾਰ ਕੇ ਇਹਨਾਂ ਦਾ ਚੌਲ ਪਾਣੀ ਬਥੇਰਾ ਇਕੱਠਾ ਕਰ ਦਿੰਦਾ ਇਹਨਾਂ ਵਾਸਤੇ।
ਚਲੋ ਉਹ ਤਾਂ ਪੁੱਤ ਤੂੰ ਕਰ ਲੈਨਾ ਵਾ ਬਥੇਰਾ, ਕੋਈ ਨਹੀਂ, ਆਪੇ ਕਰ ਲੇਗਾ ਇਹ ਵੀ, ਕਰ ਹੀ ਲੈਣਾ ਵਾ ਉਹਨੇ ਵੀ ਕੰਮ।
ਆਹੋ, ਇਹ ਤੇ ਗੱਲ ਹੈਗੀ ਆ।
ਇਹ ਵੀ ਕੋਈ ਟਾਈਮ ਹਾਂ।
ਚੱਲ ਕੋਈ ਗੱਲ ਨੀ ਬੀਬੀ, ਤਾਂ ਵੀ ਲੈਣਾ ਟਾਈਮ ਜਿੱਥੇ ਤੁਹਾਡਾ ਵੀ ਲੰਘ ਗਿਆ, ਸਾਡਾ ਵੀ ਲੰਘ ਗਿਆ, ਗਾੜੀ ਦੇ ਵਿੱਚ ਲੰਘ ਲੰਘ
ਜਾਣਾ। ਲੰਘਦਾ ਰਹਿਣਾ ਵਾ, ਕੋਈ ਨਹੀਂ, ਆਪੇ ਕਰਨੇ।
ਉਹੋ ਤੇ ਗੱਲ ਵਾ।
ਲੋੜਾਂ ਨੂੰ ਪੁੱਤ ਕੰਮ ਕਰਨੇ ਹੀ ਕਰਨੇ।
ਚੰਗਾ ਬੀਬੀ, ਮੈਂ ਨਾ ਮਾੜਾ ਜਿਹਾ ਫੇਰਾ ਮਾਰ ਆਵਾਂ ਬਾਹਰ, ਹੈਂ।
ਹਾਂ, ਚਾ ਵੇਖ ਆ, ਮਾਰ ਆ ਪਾਣੀ ਧਾਣੀ ਵੱਲ ਫੇਰਾ, ਕੋਈ ਗੱਲ ਨਹੀਂ, ਆਪੇ ਕੰਮ ਕਰ ਲੈਣਾ। ਹੁਣ ਕੀ ਉਹਨੂੰ ਘੜੀ ਘੜੀ ਟੁੰਬ ਟੁੰਬ ਖਾਂਦੀ ਰਵਾਂ ਮੈਂ ਵੀ ਤੂੰ ਕੰਮ ਨਹੀਂ ਕਰਦਾ, ਤੂੰ ਕੰਮ ਨਹੀਂ ਕਰਦਾ। ਕਰ ਲਊਗਾ ਆਪੇ, ਕੋਈ ਨਹੀਂ, ਕੰਮ ਹੀ ਕਰਨਾ ਸਾਰੀ ਉਮਰ। ਹਾਂ।
ਹਾਂਜੀ ਜਨਾਬ, ਬੈਠੇ ਹੋ?
ਹਾਂ, ਬੈਠੇ ਆ, ਕੀ ਕਰਨਾ?
ਕੀ ਸਾਰਾ ਦਿਨ ਫੋਨ ਚਲਾਉਂਦੇ ਰਹਿੰਦੇ, ਕੋਈ ਕੰਮ ਨਹੀਂ ਕਰਦੇ ਹੈਗੇ।
ਉਹ ਕੰਮ ਕੀ ਕਰਨਾ ਵਾ, ਆਹ ਸੇਲ ਬੜੀ ਵਧੀਆ ਲੱਗੀ ਹੈ ਮੰਤਰਾ ਤੇ।
ਲੈ, ਕਾਹਦੀ ਸੇਲ ਲੱਗੀ ਹੈ? ਜੈਕਟਾਂ ਜੁਕਟਾਂ ਦੀ ਵੀ ਲੱਗੀ ਹੈ?
ਆਹੋ ਨਾ, ਸਵੈਟਰ ਬੜੇ ਵਧੀਆ।
ਲੈ।
ਤੇ ਜੈਕਟਾਂ ਤੇ
ਕੋਈ ਨਹੀਂ, ਮੰਗਾ ਲਓ। ਨਾਲੇ ਮੇਰੀ ਸੁਣੋ ਗੱਲ, ਸਾਰੇ ਘੁੰਮਣ ਫਿਰਨ ਜਾਂਦੇ ਆ, ਚਲੀਏ ਅਸੀਂ ਵੀ ਮਨਾਲੀ?
ਮਨਾਲੀ ਜਾਣਾ ਵਾ?
ਆਹੋ, ਉੱਥੇ ਮਨਾਲੀ, ਪਾਲਮਪੁਰ, ਮੈਕਲੋਡਗੰਜ, 2-3 ਦਿਨ ਦਾ ਟ੍ਰਿਪ ਕੱਢਦੇ ਆ, ਏਡੀ ਕਿਹੜੀ ਗੱਲ ਆ ਯਾਰ। ਸਾਰੇ ਮੇਰੇ ਫਰੈਂਡਸ ਵੀ ਜਾਂਦੇ ਆ, ਆਪਾਂ ਤੇ ਗਏ ਵੀ ਨਹੀਂ, ਕਾਫੀ ਟਾਈਮ ਹੋ ਗਿਆ ਹੈ।
ਉਹ ਚੱਲ ਕੋਈ ਗੱਲ ਨਹੀਂ, ਜਾਣਾ ਵਾ ਤੇ ਜਾ ਆਉਂਦੇ, ਕਿਹੜੀ ਗੱਲ ਆ, ਵੱਡਾ ਵੀਰ ਬਾਹਰ ਆ, ਮਾੜਾ ਜਿਹਾ ਨੂੰ ਫੋਨ ਕੀਤਾ, ਉਹਨੇ ਝੱਟ ਪੈਸੇ ਪਾ ਦੇਣੇ।
ਬਸ ਤੁਸੀਂ ਕਰੋ ਗੱਲ, ਤੂੰ ਕਹੋ ਵੀਰ ਜੀ ਏਦਾਂ ਦਾ ਜਾਣਾ ਹੈ ਤੇ ਪੈਸੇ ਪਾ ਦਿਓ।
ਕੋਈ ਗੱਲ ਨਹੀਂ, ਕਦੋਂ ਜਾਣਾ ਦੱਸ?
ਮੈਂ ਕਹਿੰਦੀ ਹਾਂ ਅਗਲੇ ਹਫਤੇ ਚੱਲੀਏ।
ਕੋਈ ਗੱਲ ਨਹੀਂ, ਚੱਲ ਪਾਂਗੇ।
ਤੇ ਮੰਮੀ ਹੋਣਾਂ ਨੂੰ ਪੁੱਛਣਾ, ਤੁਸੀਂ ਗੱਲ ਕਰਨੀ ਹੈ, ਤੁਸੀਂ ਦਾਦੀ ਨੂੰ ਕਹਿ ਦਿਓ, ਦਾਦੀ ਨੇ ਤੁਹਾਡੀ ਸਾਈਡ ਲੈ ਲੈਣੀ ਹੈ। ਮੰਮੀ ਨੇ ਮਾੜੀ ਜਿਹੀ ਚੂੰ ਚੂੰ ਕਰਨੀ ਹੈ, ਮੈਨੂੰ ਪਤਾ। ਦਾਦੀ ਨੇ ਜਦੋਂ ਕਹਿ ਤਾ ਨਾ ਮੰਮੀ ਨੂੰ, ਫਿਰ ਮਾਤਾ ਨੇ ਵੀ ਨਹੀਂ ਕੁਛ ਕਹਿਣਾ।
ਕੋਈ ਨਹੀਂ, ਮੈਂ ਬੀਬੀ ਨੂੰ ਕਹੂੰਗਾ।
ਬੀਬੀ ਨੂੰ ਕਹੋ।
ਅਸੀਂ ਜਾਣਾ ਘੁੰਮਣ ਫਿਰਨ।
ਆਹੋ, ਤੇ ਨਾਲੇ ਨਾ ਮੇਰੇ ਮਾਮੇ ਦੇ ਮੁੰਡੇ ਦਾ ਵਿਆਹ ਹੈ ਜਨਵਰੀ 'ਚ।
ਕੋਈ ਗੱਲ ਨੀ। ਅੱਛਾ।
ਮੈਂ ਕਹਿੰਦੀ ਕਿ ਸੂਟ ਹੁਣੇ ਬਣਾਣੇ ਦੇ ਦਈਏ, ਮੈਂ ਨਾ ਕਢਾਈ ਕਰਵਾਉਂਦੀ ਹੁੰਦੀ ਸੂਟਾਂ ਤੇ।
ਮੇਰੀ ਗੱਲ ਸੁਣ, ਇਹ ਤੇ ਉਹਨਾਂ ਨੇ ਸੁਨੇਹਾ ਤੇ ਭੇਜਿਆ ਕੋਈ ਨਹੀਂ, ਡੱਬਾ ਤੇ
ਉਹ ਨਹੀਂ, ਮੈਨੂੰ ਤਾਂ ਪਤਾ ਹੀ ਆ, ਡੱਬਾ ਤੇ ਚੱਲ ਭੇਜ ਦੇਣਗੇ, 3-4 ਮਹੀਨੇ ਪਹਿਲੇ ਥੋੜੇ ਡੱਬੇ ਆਉਂਦੇ ਆ। ਸੂਟ ਤੇ ਕਢਾਈ ਕਰਵਾਉਣੀ ਆ। ਤੇ ਏਦਾਂ ਕਰੋ, ਤੁਸੀਂ ਜਦੋਂ ਵੀਰ ਜੀ ਕੋਲ ਪੈਸੇ ਮੰਗਾਓਗੇ ਨਾ, ਵੱਧ ਮੰਗਾ ਲਿਓ, ਠੀਕ ਆ? ਤੇ ਨਾਲੇ ਮੈਂ ਸੂਟ ਲੈ ਕੇ ਨਾ ਕਢਾਈ ਕਰਨੇ ਤੇ ਆਉਂਗੀ, ਕਢਾਈ ਨੂੰ ਵੀ 2 ਕੁ ਮਹੀਨੇ ਲੱਗ ਜਾਂਦੇ ਆ।
ਚੱਲ ਕੋਈ ਗੱਲ ਨਹੀਂ।
ਆਹੋ।
ਦੇ ਆਈਂ ਜਿਹੜੇ
ਇੱਕ ਬੀਬੀ ਨੂੰ ਵੀ ਬਣਾਵਾਂਗੇ ਕੱਪੜੇ, ਬੀਬੀ ਨੂੰ ਵੀ ਕਢਾਈ ਕਰਾ ਕੇ ਦੇਵਾਂਗੇ।
ਉਹ ਵੀ ਖੁਸ਼ ਹੋ ਜੂਗੀ।
ਬੀਬੀ ਨੇ ਕਹਿਣਾ, ਲੈ, ਇਹ ਤੇ ਬੜੀ ਵਧੀਆ ਗੱਲ ਹੋ ਗਈ।
ਚੱਲ ਸਹੀ ਹੈ।
ਉਹਨੂੰ ਨੀ ਪਤਾ ਲੱਗੇ ਨਵ ਨੂੰ।
ਉਹ ਕੋਈ ਗੱਲ ਨਹੀਂ, ਮੈਂ ਕਰ ਲਾਂਗਾ ਵੀਰ ਨਾਲ ਗੱਲ
ਉਹਨੇ ਪਤਾ ਆਹੋ ਵੀਰ ਨੂੰ ਠੀਕ ਉਹਦੇ ਨਾਲ ਤੱਕ ਨਾ ਗੱਲ, ਤੁਹਾਨੂੰ ਪਤਾ ਉਦਾਂ ਤੇ ਚਲੋ ਵੀਰ ਜੀ ਨੇ ਕੁਛ ਨਹੀਂ ਕਹਿਣਾ, ਪਰ ਫਿਰ ਵੀ ਨਾ ਮਾੜਾ ਮੋਟਾ ਤੁਹਾਨੂੰ ਪਤਾ ਉਹ ਕਰ ਹੀ ਦਿੰਦੀ ਹੁੰਦੀ ਹੈ।
ਉਹ ਨਹੀਂ ਨਹੀਂ, ਕੋਈ ਨਹੀਂ, ਮੈਂ ਆਪਣੇ ਹਿਸਾਬ ਨਾਲ ਕਰ ਲਾਂਗਾ ਗੱਲ, ਕੋਈ ਨਹੀਂ।
ਆਹੋ, ਤੇ ਹੁਣ ਤੁਸੀਂ ਕੁਛ ਨਹੀਂ ਕਰਨਾ ਹੈਗਾ?
ਹੁਣ ਕੀ ਕਰਨਾ?
ਮੈਂ ਤੇ ਬਾਹਰ ਮੈਨੂੰ ਯਾਰ ਮੇਰਾ ਮਨ ਕਰਨ ਦਾ ਸਮੋਸੇ ਖਾਣ ਦਾ, ਤੇ ਸਮੋਸੇ ਲਿਆ ਦੋ।
ਸਮੋਸੇ ਖਾਣੇ ਆ? ਚੱਲ ਕੋਈ ਨਹੀਂ, ਲੈ ਆਵਾਂਗੇ।
ਕੋਈ ਨਹੀਂ, ਕੋਈ ਨਹੀਂ, ਲਿਆਵਾਂਗੇ ਨਹੀਂ ਹੈਗੇ, ਜਾਓ ਤੇ ਲਿਆ ਕੇ ਦੋ ਮੈਨੂੰ।
ਉਹ ਮੈਂ ਮਾੜਾ ਜਿਹਾ ਨਾ ਬਸ ਆਰਡਰ ਕਰ ਲਾਂ ਇੱਕ ਦੋ ਤੇ ਫਿਰ।
ਚਲੋ ਠੀਕ ਹੈ, ਮੇਰੇ ਵੀ ਦੇਖਿਓ ਜੈਕਟ ਡਿਸਕਾਊਂਟ ਤੇ ਹੋਈ ਨਾ, ਮੈਨੂੰ ਨਹੀਂ ਪਤਾ, ਮੈਂ ਵੀ ਲੈਣੀ ਆ।
ਨਹੀਂ ਨਹੀਂ, ਪਹਿਲਾਂ ਮੈਨੂੰ ਤਾਂ ਕਰਨ ਦੇ ਆਰਡਰ, ਨਾਲੇ ਕਹਿੰਦੀ ਅਗਲੇ ਹਫ਼ਤੇ ਜਾਣਾ ਵਾ ਤੇ ਕੋਈ ਕੱਪੜੇ ਤੇ ਮੰਗਾ ਲਈਏ, ਫਿਰ ਹੀ ਜਾਵਾਂਗੇ।
ਆਹੋ, ਬੀਬੀ ਨੂੰ ਦੇ ਪੁੱਛਾਂ, ਚਾਹ ਤੂੰ ਨਹੀਂ ਪੀਣੀ ਫਿਰ?
ਆ ਚੱਲ ਪੁੱਛ ਲੈ, ਪੁੱਛ ਲੈ ਜਾ ਕੇ। ਆਰਡਰ ਤੇ ਕਰੀਏ, ਨਾਲੇ ਕਹਿੰਦੀ ਅਗਲੇ ਹਫ਼ਤੇ ਜਾਣਾ ਵਾ, ਓਨਾ ਚਿਰ ਤੱਕ ਆ ਹੀ ਜਾਣੇ ਆਨਲਾਈਨ ਵਾਲੇ। ਚੱਲ ਇਹ ਵੀ ਸਹੀ ਆ, ਫਿਰ ਤੋਂ ਰਹਾਂਗੇ 3-4 ਦਿਨ, ਇੱਥੇ ਕੀ ਕਰਨਾ ਘਰੇ, ਬਾਅਦ ਚ ਠੰਡ ਜ਼ਿਆਦਾ ਹੋ ਜਾਣੀ ਆ।